ਲਓ ਜੀ, ਆਪਣਾ ਬਰਾਂਡਾ ਸਾਰਾ ਚੋਈ ਜਾਂਦਾ। ਹੁਣ ਇੱਥੇ ਨਾ ਕਾਗਜ਼ ਪਾਉਣੇ ਆ, ਤੇ ਸਾਰਾ ਬੁਰਾ ਹਾਲ ਹੋ ਗਿਆ। ਕਾਗਜ਼ ਲਿਆਂਦਾ, ਉਹ ਪਾਉਣੇ ਆ।
ਇਹ ਨੇੜੇ ਹੋ ਜਾ।
ਇੱਕ ਤਾਂ ਐਂ ਲੱਗਦਾ ਮੈਂ ਇੱਥੇ ਪੈਰ ਧਰਾਂਗੀ ਤਾਂ ਵਿੱਚ ਦੀ ਲੰਘ ਜਾਂਗੀ, ਇੰਨਾ ਥਾਂ ਉਹ ਹੋਇਆ ਪਿਆ ਸਾਰਾ ਪੋਲਾ,
ਲੈ ਫੜ ਕੰਨੀ
ਡਰ ਲੱਗਦਾ।
ਕੰਨੀ ਫੜ, ਇੱਧਰ ਲੈ ਜਾ। ਕਹਿੰਦਾ ਉਹ ਪੈਕ ਟੁੱਟ ਗਈ। ਸਭ ਦੇ ਪਵਾ ਦੂ ਕਾਗਜ਼ ਤਾਂ ਦੇਖਦੇ ਜਾਓ।
ਕੋਈ ਕਿਸੇ ਦਾ ਕੋਠਾ ਨਹੀਂ ਹੈਗਾ ਜਿਹਦੇ ਉੱਤੇ ਕਾਗਜ਼ ਨਾ ਹੋਵੇ। ਸਾਰਿਆਂ ਨੇ ਵਿਚਾਰਿਆਂ ਦੇ ਨਾ, ਸਾਰਿਆਂ ਦੇ ਚੌਣ ਲਾਤਾ ਰੱਬ ਨੇ।
ਉਹਨਾਂ ਦਾ ਘਟ ਗਿਆ ਕਹਿ ਰਹੀ ਆ।
ਆਹ ਇੱਧਰ ਚਾਚੇ ਕੇ ਸਾਡੇ ਇੱਧਰ, ਆਹ ਇੱਧਰ ਵਿਚਾਰੇ ਆ ਸੀ, ਇਹਨਾਂ ਨੇ ਪਾ ਰੱਖਿਆ, ਸਾਰਿਆਂ ਨੇ ਪਾ ਰੱਖਿਆ,
ਆ ਯਾਰ ਲੌਂਗ ਦਾ ਆਪਣੇ ਤਾਂ ਬਾਰਾਂ ਬਾਰਾਂ ਦੀ ਇਹ ਤਾਂ ਮੈਨੂੰ ਲੱਗਦਾ
ਕੋਈ ਘਰ ਨਹੀਂ ਰਿਹਾ।
ਐਂ ਜਾਊਗਾ, ਕਿਵੇਂ ਜਾਊਗਾ ਇਹ?
ਉੱਥੇ ਲੰਬਾ ਜਿਹਾ ਖਾਸਾ ਲੱਗਦਾ ਤੂੰ ਭੈਣ ਯਾਰ ਦੂਰਾ ਹਲੇ ਦੂਰਾ ਤਾਂ ਨਹੀਂ ਕਹਿ ਰਹੀ ਯਾਰ,
ਵੱਢ ਕੇ ਲਿਆਂਦਾ, ਐਂ ਜਾਊਗਾ ਨਾ।
ਦੇਖ ਲੈ ਕਿਸੇ ਲੋਟ ਬਾਰਾਂ ਬਾਰਾਂ ਦਾ ਇਹ।
ਸਾਰਾ ਨਹੀਂ ਆਉਂਦਾ ਇਹ, ਪੂਰਾ ਨਹੀਂ ਆਉਂਦਾ, ਛੋਟਾ ਹੈ ਤਾਂ
ਚਲ ਐਂ ਤਾਂ ਫਿਰ ਆਪਣੇ ਪਿਆ ਇੱਕ ਹੋਰ ਇੱਥੇ ਪਾ ਦਾਂਗੇ।
ਛੋਟਾ ਰਹਿ ਗਿਆ। ਲੈ ਕਾਗਜ਼,
ਉਸੇ ਲੋਟ ਹੀ ਕਰਦੇ ਤਾਂ ਐਡਾ ਕੀ ਆਊ, ਇੱਥੇ ਹੀ ਆਊ ਤਾਂ।
ਚੱਲ ਇਹ ਵਿਛਾਓ ਤਾਂ ਸਹੀ, ਇੱਧਰਲੇ ਪਾਸੇ ਵਿਛਾ ਦੋ ਪਹਿਲਾਂ, ਮੈਂ ਤਾਂ ਕਹਿੰਦੀ ਆ। ਹੈ ਪਾਪਾ,
ਪਤਾ ਨਹੀਂ ਪੰਦਰਾਂ ਫੁੱਟ ਦਾ ਇੱਧਰ ਨਹੀਂ ਨਾ ਹਟ ਜਾ,
ਇੱਧਰਲੇ ਪਾਸੇ ਵਿਛਾ ਦੋ ਪਹਿਲਾਂ।
ਇੱਧਰ ਬਿਠਾ ਨਾ ਪਹਿਲਾਂ ਇੱਧਰੋਂ ਲੱਗ ਯਾਰ,
ਤੇ ਆਉਂਦਾ ਤਾਂ ਉਰੋਂ ਆ ਨੂੰ ਕਹਿੰਦੇ ਸੀ।
ਹਾਂ ਹੀ ਕਹਿੰਦੀ ਮੈਂ ਇੱਧਰੋਂ
ਪਹਿਲਾਂ ਇੱਧਰੋਂ ਲੱਗ ਜਾ, ਇੱਧਰ ਆਪਣੇ ਪਿਆ ਇੱਕ ਹੋਰ ਬਿਠਾ ਦਾਂਗੇ। ਇੱਥੇ ਤਾਂ ਖੁੰਝੇ ਚ ਘਰ
ਅਸੀਂ ਤੀਹ ਫੁੱਟ ਲੰਬਾ ਲਿਆਂਦਾ, ਬਾਰਾਂ ਚੌਵੀ ਲਿਆਂਦਾ।
ਹੈਂ ਤੂੰ ਸਾਲਾ ਉਹ ਪਿਆ ਬਾਹਲਾ ਵੱਡਾ ਥੋੜਾ ਆਇਆ ਵੀ ਨੌ ਸੌ ਦਾ।
ਦੋ ਨੇ ਟੋਟੇ ਜਿਹੇ ਹਨਾ ਇਹਨੂੰ।
ਨਹੀਂ ਕੀ ਹੈ
ਥੋੜਾ ਜਿਹਾ ਘਟੂਗਾ।
ਇਹ ਮੈਨੂੰ ਇੱਟਾਂ ਦਾ
ਉਹ ਸਾਨੂੰ ਪਤਾ ਹੀ ਨਹੀਂ ਸੀ ਵੀ ਉਹਨੂੰ ਜਿੰਨਾ ਦੱਸਿਆ ਅਗਲੇ ਨੇ ਜਿਹੜਾ।
ਮੰਗਵਾਇਆ ਸੀ ਕਿਸੇ ਨੂੰ ਕਹਿ ਕੇ, ਥੋੜਾ ਜਿਹਾ ਛੋਟਾ ਲਿਆਂਦਾ ਸਾਨੂੰ ਐਸੀ ਪੂਰਾ ਜੀ। ਥੱਲੇ ਤਾਂ ਨਾ ਪਤਾ ਵੀ ਨਹੀਂ ਲੱਗਦਾ ਸੀ, ਜਦੋਂ ਨੀਚੋਂ ਕੱਟ ਕੇ ਜੀ ਲਿਆਂਦਾ ਉਦੋਂ ਐਂ ਲੱਗਦਾ ਸੀ ਜਿਵੇਂ ਬਹੁਤ ਬਾਹਲਾ ਵੱਡਾ ਹੁੰਦਾ। ਛੋਟਾ ਹੈ ਹਜੇ, ਹੋਰ ਕੱਟਣ ਨੂੰ ਕਹਿੰਦੇ ਸੀ।
ਸੱਤ ਪੰਦਰਾਂ ਦਾ ਘਟ ਗਿਆ ਹਨਾ।
ਹੈਂ
ਮੈਂ ਤਾਂ ਯਾਰ ਕਹਿਣਾ
ਪੰਦਰਾਂ ਫੁੱਟ ਤਾਂ ਫਿਰ ਹੈਗਾ ਆਰਾਮ ਨਾਲ ਪਾਪਾ, ਇਹ ਆਪਣਾ ਬਰਾਂਡਾ ਹੀ ਵੱਡਾ ਹੈ।
ਬਾਰਾਂ ਬਾਰਾਂ
ਨਾ ਸਿੰਗਲ
ਬਾਰਾਂ ਦਾ ਕਿਉਂ ਆ, ਮਿਣ ਕੇ ਦੇਖ ਲਾ।
ਪੈਸੇ
ਵੱਡਾ ਹੈ ਬਰਾਂਡਾ।
ਉਹ ਤੇ ਜ਼ਿਆਦਾ ਤਾਂ ਨਹੀਂ ਹੋ ਗਿਆ?
ਹਾਂ।
ਇਹ ਤੇ ਲੌਂਕ ਦਾ ਕਿੰਨਾ
ਨਾ।
ਪੂਰੀ ਆ ਪਰ ਇੱਧਰ ਘੱਟ ਆ ਯਾਰ, ਤਾਂ ਉਹੀ ਮੇਰੇ ਤੇ ਤਾਂ ਘੱਟ ਗਿਆ ਨਾ।
ਥੋੜਾ ਜਿਹਾ ਕਰ ਲੋ, ਥੋੜਾ ਜਿਹਾ ਉਧਰ ਜਿੱਥੇ ਇੱਟ ਧਰੀ ਆ ਉਧਰ ਜ਼ਿਆਦੇ ਆ, ਉਹ ਖੁੰਝੇ 'ਚ ਜ਼ਿਆਦੇ ਆ ਪਾਪਾ, ਉਹ ਜਿੱਥੇ ਇੱਟ ਧਰੀ ਆ।
ਹੋਰ ਉਹ ਉਧਰ ਜ਼ਿਆਦੇ ਹੈ ਉਧਰ।
ਤੁਸੀਂ ਬਾਹਰ ਬਹਿ ਜਾਓ ਬੇਟੇ, ਤੁਹਾਡਾ ਹੀ ਭੇਤਾ ਹੈ, ਤੁਸੀਂ ਬਾਹਰ ਬਹਿ ਜਾਓ ਉੱਥੇ।
ਐਂ ਤਾਂ ਪਿਆ ਇੱਕ ਹੋਰ ਗੱਲ ਕਰ ਉਹ ਆ ਭੈਣ ਦਾ
ਲੈ ਇਹਨੂੰ ਇੱਧਰ ਕਰ ਮੜਾ ਜਿਹਾ, ਉਹਦਾ ਉੱਤੇ ਚੜਾ ਥੋੜਾ ਜਿਹਾ ਘੱਟ ਕਰ ਦਾਂਗੇ।
ਕਿੱਡੀ ਦੂਰ ਕਰਿਆ ਪਿਆ ਉਹਨਾਂ ਨੇ ਕਿ ਬਾਰਡਰ ਤੇ
ਹੂੰ
ਆ ਇਹਨਾਂ ਵਾਲਾ ਲੈ ਲੈ ਇਹਨਾਂ ਨੂੰ, ਆ ਦੇ ਦੇ ਛੋਟਾ।
ਪਰੇ ਕਰਿਆ ਪਿਆ।
ਪਰੇ ਕਿੱਥੇ?
ਉਹ ਬਾਹਲਾ ਚੜਾਇਆ ਪਿਆ ਉਧਰ ਪ੍ਰੀਤੀ।
ਆਪਾਂ ਰਾਤ ਨੂੰ ਲਾ ਕੇ ਪਾ ਦਾਂਗੇ ਰੋਜ਼।
ਹਾਂ, ਉਹੀ ਤਾਂ ਕਹਿੰਦੀ ਆ, ਉਹ ਖੁੰਝਾ ਵੱਧ ਹੈ।
ਆਹ ਤਾਂ ਇਹ ਉੱਡ ਗਿਆ।
ਲੈ
ਐ ਕਿਵੇਂ ਪਤਾ ਲੱਗੂ ਜੀ ਹੁਣ ਸੌਂ ਜੂਗੇ? ਤੇ ਬੀਬੀ ਨੂੰ ਬਿਠਾ ਦੇ ਰਾਖੀ ਉੱਤੇ, ਕਹਿ ਭੁੱਲ ਕੇ ਕਾਲਜ ਲਿਆਣਗੇ।
ਇਹ ਆਏਗਾ ਤੂੰ ਉੱਚਾ ਨੀਵਾਂ ਜਾਏਗਾ ਤੂੰ ਇਹ ਪਤਾ।
ਪਾਪਾ ਹੱਸੀ ਜਾਂਦਾ ਉਹਨਾਂ ਨੂੰ, ਕਹਿੰਦਾ ਤੁਸੀਂ ਬਰਾਂਡੇ 'ਚ ਬਹਿ ਜਾਓ, ਕਹਿੰਦਾ ਕਾਗਜ਼ ਸਾਨੂੰ ਦੇ ਦਿਓ।
ਮੈਨੂੰ ਤਾਂ ਇਹਨਾਂ ਨੇ ਪਾੜਿਆ ਨਹੀਂ ਸੀ ਨਹੀਂ ਪਤਾ ਤੁਸੀਂ ਲੰਬਾ ਹਾਂ ਘਾਹ ਵਾਲਾ ਹੈ, ਘਾਹ ਦੇ ਉੱਤੇ ਹੀ ਵਿਛਾਤਾ ਇਹਨਾਂ ਨੇ ਤਾਂ
ਮਜ਼ਾਕ ਕਰੀ ਜਾਂਦੇ ਉਹਨਾਂ ਨੂੰ। ਮੈਂ ਕਹਿੰਦੀ ਮੈਂ ਤਿੰਨ ਚਾਰ ਗੇੜੇ ਮਾਰ ਗਈ ਪਹਿਲਾਂ ਵੀ ਕੋਠੇ ਤੇ।
ਵੀ ਕੋਈ ਲਾ ਕੇ ਨਾ ਲੈ ਜੇ, ਵੀ ਕੋਈ ਲਾ ਕੇ ਨਾ ਲੈ।
ਹੂੰ ਨਾ, ਉਹਨਾਂ ਦਾ ਉਹ ਜਿਹੜਾ ਸਾਹਮਣੇ ਉਹਨਾਂ ਦਾ ਕੁੱਤਾ ਨਹੀਂ ਹੈਗਾ, ਕੁੱਤਾ ਪਾੜ ਜਾਂਦਾ ਕਹਿੰਦੀ।
ਹੂੰ।
ਹੋਰ ਕੁੱਤਾ ਉੱਤੇ ਉਹ ਝਾੜ ਇੱਧਰ ਆ ਜਾਂਦਾ, ਉਹ ਪਾੜ ਦਿੰਦਾ ਸਾਰਾ।
ਪਰ ਉਹ ਤੋਂ ਹੋਰ ਮੰਗਾ ਲੈਣੇ ਆ ਯਾਰ। ਕਿੰਨਾ ਘਟ ਗਿਆ ਇਹ? ਸੱਤ ਕ ਆ, ਸੱਤ ਕੁ ਹੋਊਗਾ ਨਾ,
ਉਹ ਉਹਨਾਂ ਦੇ ਸਾਹਮਣੇ ਇੱਧਰ ਸਾਡੇ ਕੁੱਤੇ ਨੇ ਦੋ ਰੱਖ ਰੱਖੇ ਨੇ ਉਹਨਾਂ ਨੇ,
ਸੱਤ ਕਾ ਲਾ ਲਾ।
ਓਏ ਹੋ
ਕੋਠੇ ਤੇ ਚੜਾ ਦਿੰਦੇ ਨੇ,
ਆ ਫੱਟੀਆਂ ਲਿਆ ਦੇ ਮੇਰੇ ਉੱਤੋਂ ਦੀ, ਆ ਫੱਟੀਆਂ ਉਠਾਈ।
ਉਹਨਾਂ ਅੰਦਰ ਪਾ ਕੇ ਚਿੱਟਾ ਕਾਗਜ਼ ਹੁਣ ਦੇਖੀ
ਬੁਰਾ
ਪੰਦਰਾਂ ਕਾ ਲਾ ਲਾ।
ਕੌਲਾਂ ਤੁਰ ਤੁਰੀ ਬਾਹਰ ਦੀ।
ਹਾਲ ਕਰਦੇ ਨੇ। ਹੋਰ ਉਹਦੇ ਇੱਧਰ ਵੀ, ਉੱਧਰ ਵੀ, ਉੱਧਰ ਵੀ ਪਾ ਰੱਖਿਆ, ਇੱਧਰ ਵੀ ਪਾ ਰੱਖਿਆ, ਉਹਦੇ ਉੱਧਰਲੇ ਪਾਸੇ ਵੀ, ਇੱਧਰਲੇ ਪਾਸੇ ਵੀ, ਸਾਰੇ ਸਾਰੇ ਪਾਇਆ।
ਹਾਂ, ਸਾਰਾ ਪਤਾ ਨਹੀਂ
ਵਿਚਾਰੇ ਕਮਰੇ ਕੁਮਰੇ ਪਸ਼ੂਆਂ ਕਣੀ ਸਾਰੇ।
ਹਾਏ ਆਈ ਕੰਧ ਦੇ ਗਿਰਦੀ ਆ ਆ ਧੱਕਾ ਮਾਰਿਆ ਹਾਂ ਪੁੱਤ।
ਹੋਰ ਹੈਰੀ, ਹੁਣ ਇਹ ਕਿਸੇ ਦਾ ਮਾਜਨਾ ਨਹੀਂ ਹੈਗਾ, ਐਂ ਧੱਕਾ ਨਾ ਮਾਰੋ, ਇਹ ਤਾਂ ਪਤਾ ਨਹੀਂ ਡਿੱਗਣ ਦਾ ਕੰਧਾਂ ਕੁੰਧਾਂ ਦਾ।
ਕਿਸੇ ਨੂੰ ਬਾਹਰ ਕਹਿਤਾ ਲਿਆ ਕੇ ਪਾ ਦੇ ਯਾਰ, ਮੈਨੂੰ ਨਹੀਂ ਪਤਾ ਯਾਰ
ਪਾਣੀ ਹੋ ਰਿਹਾ।
ਉਹ ਬਣਿਆ ਨਹੀਂ।
ਸਾਰੇ ਪੱਕੇ ਪੁੱਕਿਆਂ 'ਚ ਵੀ ਸਾਰਿਆਂ 'ਚ ਤਰੇੜਾਂ ਆ ਗਈਆਂ। ਜਵਾਕ ਇਹਨੂੰ ਧੱਕਾ ਮਾਰੀ ਜਾਂਦੇ ਨੇ, ਇਹਦਾ ਯਕੀਨ ਜਿਹਾ ਨਹੀਂ ਹੈਗਾ ਵੀ ਇਹ ਵੀ ਡਿੱਗ ਜੀ, ਕੋਈ ਪਤਾ ਨਹੀਂ।
ਇਹ ਤੇ ਕਿੱਧਰ ਲੈ ਕੇ ਇੱਥੇ ਪਾਣਾ ਉਰੇ
ਦੇਖੀ ਰਾਤ ਨੂੰ ਚੱਕ ਕੇ
ਉੱਡੂਗਾ ਇੱਥੇ ਧਰ ਦਿਆ, ਉਹ ਉੱਥੇ ਧਰ ਦੇ ਮੂਰੇ ਜੇ ਆ ਵਿੱਚ ਨਾ ਤੜ ਯਾਰ ਮੇਰਿਆਂ ਤੇ ਤੋਰੇ
ਇੱਟਾਂ ਰੋੜੇ ਜਿਹੇ ਨਹੀਂ ਹੈਗੇ, ਇੱਟਾਂ ਜੀਆਂ ਧਰ ਦਿੰਦੇ।
ਉਹ ਸੰਮੀ ਕਿੱਡਾ ਪੈਰਾਂ ਗੁਲ ਗਿਆ ਇਹ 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 ਇਹ
ਦਾ ਉਨੀ ਕੁ ਵਿੱਚ ਕੱਢੀ ਜਾਂਦਾ ਫਾਇਦਾ ਕੀ ਆ? ਨਾ ਕਹਿੰਦੇ ਨੇ ਤੁਰ ਨਾ ਹੈ।
ਨਮੇਰੇ ਤੇ ਤਾਂ ਸੰਮੀ ਪੈਰ ਉਹ ਸਾਰੇ ਗੁਲ ਗਏ, ਉਹ ਤਾਂ ਪਾਣੀ ਖੜੂ ਉੱਥੇ ਕਲਵੰਤ ਵਿੱਚ।
ਸਭ ਨੂੰ ਪਾਉਣੇ ਪੈਣਗੇ, ਹਲੇ ਹਟਦਾ ਨਹੀਂ ਹੈਗਾ ਇਹ।
ਕਿਵੇਂ ਆ?
ਲੈ
ਹਾਂ, ਸਾਰਾ ਚ ਆਈ ਜਾਂਦਾ ਹੈ। ਹੈਂ? ਹਾਂ, ਇਹਨਾਂ ਨੇ ਵੀ ਇੱਧਰ ਵਿਚਾਰਿਆਂ ਨੇ ਸਾਰੇ ਕਿਤੇ ਪਾ ਰੱਖਿਆ ਨਾ।
ਪਤਾ, ਹਾਂ ਉਹ ਵੀ ਪਤਾ ਨਾ ਕੱਢਣੇ।
ਸਾਰੇ ਹੀ ਪਾਏ।
ਸਾਰਿਆਂ ਦੀ ਆ, ਕੋਈ ਘਰ ਨਹੀਂ ਹੈਗਾ ਜਿੰਨਾ ਨਾ ਚ ਆਉਂਦਾ ਹੋਵੇ।
ਲੈ ਫੱਟੀਆਂ ਇੱਧਰ ਪਾ, ਮੈਂ ਇੱਥੋਂ ਤਾਂ ਹੋਰ ਲਿਆਵਾਂਗੇ। ਹੋਰ ਆ ਲੜ ਚੱਕ ਕੇ ਤਾਂ ਹੋਰ
ਮੈਂ ਜਵਾਕ ਇਹਨਾਂ ਨੂੰ ਕੁਛ ਨਹੀਂ ਪਤਾ ਵਿਚਾਰੇ।
ਆ ਕੱਖ ਲਕੋ ਤੇ ਵੱਢਾਂਗੇ ਇਹਨੂੰ।
ਪਾਪੇ ਨੇ ਕੱਖਾਂ ਦੇ ਉੱਤੇ ਕਾਗਜ਼ ਪਾਤਾ, ਕਹਿੰਦੇ ਕੱਖ ਲੁਕੋ ਤੇ ਇਹਨੂੰ ਵੱਢਾਂਗੇ।
ਹੋਰ ਵੱਢਾਂਗੇ ਇਹਨਾਂ ਨੂੰ।
ਤੇ ਮੈਂ ਇਹ ਰੱਖ ਰੱਖ ਮੈਂ ਇਸ ਵਾਸਤੇ ਤਾਂ ਆਪਾਂ
ਮੈਂ ਇਸ ਨੂੰ ਪਾਉਣੇ ਆ ਫਿਰ, ਹੁਣ ਮੈਂ ਭੁੱਖੀ ਮਰਦੀ ਆ ਹੁਣ।
ਆ ਰਾਜ ਕੇ ਦੇਖੀ ਤੇਰਾ ਮੈਂ ਸਾਥ ਰਾਜ ਕੇ ਨੇ ਟਾਲ ਖੱਤ ਰੱਖਿਆ
ਆਪਣੇ ਆਪਣੇ ਕਿਤੇ ਨਹੀਂ ਹੈਗੇ
ਪਾਪਾ ਕਹਿੰਦਾ ਪਾਪਾ ਕਹਿੰਦਾ ਇਹਨਾਂ ਨੇ ਟਾਲ ਵਾਸਤੇ ਰੱਖੇ ਨੇ ਵੀ ਟਾਲ ਤੇ ਵੇਚਾਂਗੇ।
ਆਪਦੇ ਨੇ।
ਤੂੰ ਵੀ ਦੇ
ਕੱਖਾਂ ਕਾ ਚੂਚਾ
ਉਹ ਦੇਖ ਕਿੰਨੇ ਕੱਖ ਨੇ।
ਸਾਰੇ ਕੱਖ ਹੋ ਗਏ। ਹੱਸੀ ਜਾਂਦਾ ਪਾਪਾ, ਕਹਿੰਦਾ ਇਹਨਾਂ ਦੀ ਟਾਲ ਹੈ ਹਰੇ ਦੀ ਚਾਚੇ ਕੇ ਆਪਣੇ ਨਾਲ, ਕਹਿੰਦੇ ਇਹ ਐ ਰੱਖੇ ਨੇ ਕੱਖ ਵੀ ਵੇਚਾਂ।
ਆ ਫੁੱਲੀ ਵਾਲਾ ਲਾ ਲਿਆ ਜਾਂ ਤਾਂ ਮੈਂ ਲਿਆਵਾਂ
ਹੂੰ ਆ ਮੱਛਰਦਾਨੀ ਲਾਈ ਹੋਈ ਆ ਮੈਸਾਂ ਨੂੰ।
ਹੈ।
ਪਾਥੀਆਂ
ਇਹਦੀ ਕੀ ਤਵਾਰੀ ਹੈ? ਕੀ ਤਵਾਰੀ ਹੈ? ਪਹਿਲਾਂ ਵੀ ਸਤਾਈ
ਉਹ ਲਿਆ ਰੇ ਆਮ ਪਾਰਟੀ ਕਾਗਜ਼ੀ ਲਿਆ ਦੇ ਸਾਨੂੰ ਤਾਂ ਵੋਟ ਤਾਂ ਜਦ ਉਹ ਬਣਾਏਗਾ ਮੇਰੀ ਪਿਲਸਣ ਉਹ ਤਾਂ ਦੇਖੀ ਜਾਊ।
ਪਹਿਲਾਂ ਵੀ ਸਤਾਈ ਤਰੀਕ ਕਹਿੰਦੇ ਸੀ।
ਜਦੋਂ ਪਿਲਸਣ ਬਣਾਏਗਾ ਦੇਖੀ ਉਹ ਕਾਗਜ਼ ਤਾਂ ਲਿਆ ਦੇ। ਟਰੱਕ ਮੰਗਾ ਲਾ ਉਹਨਾਂ ਤੋਂ। ਇਹਦਾ ਸੌ ਰੁਪਏ ਦਾ ਵੀ ਆਉਂਦਾ ਝੜ ਚ ਤਾਂ ਭੈਣ ਦੇ ਯਾਰ ਦਾ।
ਦੋ ਦੋ ਸੌ ਦੇ ਦਿੰਦੇ, ਲਿਆ ਦੇ।
ਤੂੰ ਮੰਗਾ ਲੈ ਇੱਕ ਟਰੱਕ ਉਹ ਤੋਂ ਭਗਵੰਤ ਮਾਨ ਤੋਂ ਟਰੱਕ ਮੰਗਾ ਲੈ ਇੱਕ।
ਪਾ ਪਾਥੀਆਂ
ਪਿੱਛੇ ਚਾਚਾ ਖੜਾ, ਚਾਚੇ ਨਾਲ ਹੱਸੀ ਜਾਂਦੇ ਨੇ।
ਇਹ ਕਿਉਂ ਨਹੀਂ
ਉਹਦੇ ਨਾਜਰ ਚਾਚੇ ਨੂੰ ਆਮ ਆਦਮੀ ਵਾਲਿਆਂ ਦਾ ਤਾਂ ਪਵਾਇਆ ਹੋਇਆ।
ਹੋਰ ਉਹੀ ਦਾ ਉਹਦੇ ਉੱਤੇ ਮਾਰਕਾ ਲੱਗਿਆ ਹੋਇਆ ਅਸੀਂ ਪੜ੍ਹਦੇ ਆ।
ਹੂੰ
ਬਥੇਰਾ ਕੋਈ ਖਾਵਾਂਗੇ ਨਹੀਂ ਕਹਿੰਦੇ ਹੁਣ ਵੀ ਅੱਜ ਹੀ ਨਿਬੜ ਗਿਆ ਕੰਮ।
ਖੇਤ ਹੀ ਡੁੱਬ ਗਏ, ਖੇਤੋਂ ਕਿੱਥੋਂ ਮੰਗਾਂਗੇ?
ਆਹ ਘਟ ਗਿਆ ਸਾਡਾ ਤਾਂ ਯਾਰ ਇੰਨਾ।
ਘਾਟ ਗਿਆ ਲਫਾਫਾ ਤਾਂ
ਆਖੇ ਵੱਢ ਲਓ, ਆਖੇ ਵੱਢ।
ਖੁਰਲੀ ਵਾਲਾ ਲਿਆਵਾਂ ਲਾ ਕੇ ਪਾਪਾ
ਪਾਪਾ ਤਾਂ ਕਹਿੰਦਾ ਸੀ ਇਹਨੂੰ ਵੱਢ ਦੋ,
ਹੈ।
ਹੋਰ ਮੈਂ ਤਾਂ ਇੱਥੇ ਖਾ ਖਾ ਭੈਣ ਬਾਰਾਂ
ਪਾਪਾ ਕਹਿੰਦਾ ਇਹਨੂੰ ਵੱਢ ਦੋ, ਕਹਿੰਦਾ ਇਹ
ਆ ਦੇਖ ਤਾਂ ਹਾਏ
ਘਰੇ ਕੰਮ ਲਾਉਣਾ
ਕੈਂਚੀ ਮਾਰਨ ਲੱਗੇ ਸੀ ਸਾਈਡ ਤੇ, ਕਹਿੰਦੇ ਬਾਹਲਾ ਵੱਡਾ ਹੈ।
ਨਾ ਸ਼ੰਮੀ ਸ਼ੰਮੀ ਬੋਲਦਾ।
ਮੈਂ ਕਿਹਾ ਤਾਂ ਹੀ ਵੱਢ ਲਾਂਗੇ। ਹੈ ਹਜੇ ਕਹੀਂ ਕਹਿੰਦੇ ਤਾਹਾਂ ਕੈਂਚੀ ਚੱਕ ਲਿਓ।
ਅੰਦਰ ਬੈਠੇ ਗੱਲਾਂ ਹੀ ਮਾਰੀ ਜਾਂਦੇ ਤੁਸੀਂ
ਉਹ ਖਿਜੀ ਜਾਂਦੀ ਹੈ ਪਾਪਾ, ਐਂ ਪਤਾ ਨਹੀਂ ਕੋਈ ਚੌੜ ਕਰਦਾ।
ਤੁਸੀਂ ਬਾਹਰ ਨਿਕਲ ਕੇ ਦੇਖੋ ਦੁਨੀਆਦਾਰੀ।
ਹਾਂ
ਉਹ ਖਿਜੀ ਜਾਂਦੀ ਹੈ ਸੱਚੀ।
ਨੋ।
ਚੱਲ ਤੈਨੂੰ ਮੈਂ ਪੰਜ ਸੌ ਦੇ ਦੇ ਸਾਰੇ ਦਾ ਚੱਕ ਯਾਰ। ਉਹ ਲਿਆ ਕੇ ਸਾਰਿਆਂ ਨੂੰ ਕੁਛ।
ਪਾਪਾ ਦਾ ਹੱਸੀ ਜਾਂਦਾ, ਉਹਨੂੰ ਐ ਵੀ ਸੱਚੀ ਕਹਿੰਦਾ।
ਹੈ ਪਾਪਾ, ਖੁਰਲੀ ਵਾਲਾ ਲਾ ਕੇ ਲਿਆਵਾਂ?
ਆਹੋ ਸ਼ੰਮੀ ਲਾ ਲਾ।
ਓਏ ਉਹ ਤਾਂ ਪਾਸੀਆਂ ਪਈਆਂ ਨੇ ਤੇ
ਤੇ ਹੋਰ ਕਿੱਥੇ ਪਿਆ ਕਿਹੜਾ ਕਿਹੜਾ?
ਉਹਦਾ ਛੋਟੀ ਐ ਉਹਦੇ ਆਪਣੇ ਕਿੱਡਾ ਪਿਆ ਇੱਕ ਹੋਰ
ਵੱਡਾ ਨਹੀਂ ਵਾਲਾ ਲੋਟ ਆਉਣਾ ਉਰੇ ਫਿਰ।
ਵੱਡਾ ਕੋਈ ਨਹੀਂ ਲੱਡੂੜਾ ਕਰਕੇ ਪਾ ਲਾਂਗੇ। ਉਹ ਤੇ ਆਉਂਦਾ ਆ ਆ ਪਿਆ ਇੱਥੇ ਉਹ ਪੇਟੀ ਲਵੇ ਇੱਧਰ ਪਿਆ ਆ ਇੱਥੇ ਸੱਚਾ ਢੋਲ ਨਾਲ ਲਾਇਆ ਪਿਆ।
ਆ ਭੇਜ
ਪਾਪਾ ਕਹਿੰਦਾ ਤੂੰ ਕਣਕ ਲੈਣੀ, ਕਹਿੰਦੀ ਕਣਕ ਪੈ ਗਈ ਸਿਰ ਚ ਮਾਰਨੀ, ਕਹਿੰਦੀ ਲੈ ਕਣਕ ਲੈ ਰੋਟੀ ਖਾਣੀ ਨੀ।
ਕਣਕ ਮਾ ਦੋ ਮਣ ਅਸੀਂ ਦੇ ਦਾਂ ਤੈਂ ਕਾਗਜ਼ ਕੀ ਕਰਨਾ ਉਹਦਾ ਸਾਨੂੰ ਦੇ ਦੇ।
ਨਾ। ਕਣਕ ਮਹਿੰਗੀ ਦੋ ਹਜ਼ਾਰ ਨੂੰ ਹੈ, ਲਿਫਾਫਾ ਸੌ ਰੁਪਏ ਕਿਲੋ ਆ।
ਉਹ ਐ ਸਾਨੂੰ ਮਿਲਦੇ ਨਹੀਂ ਤਾਂ ਲੱਦਾ ਦੇ ਦੇ ਆਹ ਲੈ ਲਓ ਉਹ ਤਾਂ ਇੰਨੇ ਕੁ ਥਾਂ ਚ ਪਾ ਲਓ ਇੱਕ ਕਮਰੇ 'ਚ
ਪਾਲ ਹੋਰ ਲੈਣੀ ਆ।
ਇਹਨੂੰ ਆਂਗੇ ਤੇ ਸੱਚੀ
ਇੱਕ ਕਮਰੇ ਦੇ ਪਾ ਲਓ।
ਉਹ ਸੱਚੀ ਸਮਝੀ ਜਾਂਦੀ ਐ, ਤਾਂ ਦੇਖਦੀ ਨੀ ਵੀ ਮਜ਼ਾਕ ਕਰੀ ਜਾਂਦੇ ਆ। ਇਹਨੂੰ ਐ ਵੀ ਪਤਾ ਨੀ ਸੱਚੀ ਮੰਗੀ ਜਾਂਦੇ ਆ।
ਫਿਰ ਬੀਜੂ ਕਹਾ ਨਾ
ਲਿਆਂਦਾ ਹੋਰ ਕਾਗਜ਼ ਹੂੰ ਚੱਕ ਕੇ ਇੱਥੇ ਪਿਆ ਸੀ ਢੋਲਾਂ ਤੇ, ਉਹਦੇ ਉੱਤੇ ਪਾਉਣ ਨੂੰ ਰੱਖਿਆ ਸੀ ਦੂਜੇ ਬਰਾਂਡੇ ਤੇ। ਇਹ ਧਿਆਨ ਨਾਲ
ਤਿਲਕਣਾ ਵੀਰ, ਆ ਫੜ ਲੈ ਲਿਫਾਫਾ।
ਹੁਣ ਪਹਿਲਾਂ ਇਹ ਤੇ ਪਾਈਏ, ਹਜੇ ਉਹ ਦੋ ਰਹਿੰਦੇ ਨੇ ਬਰਾਂਡੇ ਪਾਉਣ ਵਾਲੇ।
ਆ ਸ਼ੰਮੀ ਦਾ
ਪਾਪਾ
ਆਹ
ਲਿਫਾਫਾ ਫੜ ਲੈ ਨਾ।
ਉਹ ਪੌੜੀਆਂ ਰਹੀਆਂ ਜਾਣਾ
ਫਾਫਾ ਫੜਿਓ ਪਾਪਾ,
ਉਹ ਤਿਲਕ ਗਈ ਸੀ ਪੌੜੀ।
ਚੱਲ ਕਰੀ ਮੜੀ ਧਿਆਨ ਨਾਲ।
ਹਾਂ ਸ਼ੰਮੀ, ਇਹ ਕੱਚਾ ਹੈ ਆਹ ਕਿਤੇ ਨਾ- ਆਹ ਸਾਰਾ ਕੁਛ ਨਾਲ ਹੀ ਆ ਜੇ ਹੌਲੀ।
ਚੱਲ ਮੈਂ ਆ ਗਿਆ ਫਿਰ ਤੂੰ ਦੂਰਾ ਕਰਕੇ।
ਇਹ ਕਿਹੜਾ ਗਾ?
ਉਹ ਦੂਜਾ ਉੱਤੇ ਪਾਉਣ ਨੂੰ ਰੱਖਿਆ ਸੀ ਬਾਹਰ ਵਾਲਾ।
ਉਹ ਬਾਹਰ ਵਾਲਾ ਉਹ ਦੀ ਕਹੀ ਨਹੀਂ ਚੱਕ ਕੇ ਨਾਲੇ ਸਾਮਾਨ ਲਿਆਂਦਾ।
ਹੁਣ ਉਹਦਾ ਲੜ ਚਾੜਨਾ ਪਊ ਤੇ ਉਹਦਾ ਪਾਣੀ ਨਹੀਂ ਆਉਣਾ ਕਿਸੇ ਹਿਸਾਬ ਨਾਲ ਉਹਦਾ।
ਬਾਹਰ ਵਾਲਾ ਇਹ।
ਉੱਚੀ ਪਾ ਦੇ
ਉਹਦਾ ਪਾਣੀ ਆਉਣਾ ਚਾਹੀਦਾ ਉਹਦਾ।
ਲਿਫਾਫੇ, ਲਿਫਾਫੇ ਦੀ ਮਾਰੀ ਥੱਲੇ ਨਹੀਂ ਉਤਰਨੀ ਉਹ।
ਹੂੰ
ਮੈਂ ਤਾਂ ਉਹਦਾ ਮੰਜਾ ਲਿਆਊ ਚੱਕ ਕੇ।
ਚੱਲ ਹੁਣ ਚੱਲ
ਰਾਤ ਨੂੰ ਲੈ ਲਾਂਗੇ। ਆਹੋ, ਜਿੰਨੇ ਜਿੰਨੇ ਪਾ ਲਓ ਚੱਲ।
ਰਾਤ ਨੂੰ ਚੱਕ ਲਾਂਗੇ।
ਇਹ ਮੁੰਡਿਆ ਦੇਖੀ ਇੱਧਰ ਦੇਖ ਲੈ,
ਤੁਸੀਂ ਕੰਧ ਡੇਗੋਗੇ, ਪਾਗਲ ਕਿਉਂ ਹੋ ਰਹੇ ਹੋ? ਚੌੜ ਸਮਝ ਰੱਖੀ ਐ।
ਗਿੱਲੀ ਆ ਇਹ ਕਿਤੇ ਇੱਧਰ ਵਗ ਜਾਓ ਸਾਰੇ।
ਬਸ ਆੜੀ।
ਕੰਮ ਦਾ ਐਂ ਰੱਖ ਮੋਟਾ ਪਾ ਗਿਆ ਪਿਛਲਾ।
ਇਹ ਦੂਰਾ ਪਾਉਣਾ ਪਊਗਾ,
ਐਡਾ ਕਿੱਡਾ ਕਹੇ ਦੂਰੇ ਨੂੰ
ਸਾਰੇ ਕੇ ਪਾ ਦੇ।
ਇੱਕ ਵਾਰ ਉਹ ਇਕੱਠਾ ਹੋ ਪੈਰੇ ਹੀ ਆਊ ਇਹ ਵੀ।
ਇਹ ਪਾਟਿਆ ਹੋਇਆ ਇਹ ਚ ਮੋਹਰੇ ਵਾਲੇ ਨੇ।
ਇਹ ਤੇ ਲੜ ਝਾੜਨ ਦੇ ਦੇ ਉੱਤੇ ਨੂੰ।
ਇਹ ਪਾਸੇ ਆਇਆ ਉੱਥੇ ਕਿੱਧਰ ਲੜਾ
ਹੋਰ
ਆ ਪਾਟਾ ਪਾਸਾ ਇੱਧਰ ਕਰ ਦੇ ਪਾਪਾ, ਇੱਧਰ ਨੂੰ ਇੱਧਰ ਨੂੰ ਟਮਕਾ ਦੇ।
ਜਮੀ ਨਹੀਂ ਹਟਦਾ ਰੱਬ।
ਆ ਤੇ ਉਹ ਮੇਰਾ ਹੱਲਿਆ ਪਿਆ, ਤੂੰ ਇਹਦੇ ਉੱਤੇ ਨਾ ਚੜ।
ਹਵਾ ਵੀ ਚਲਾਤੀ ਨਾਲ।
ਬਾਲਾ ਪਿੱਛੇ ਨਾ ਹੋ। ਇੱਧਰ ਲੈ ਜਾ। ਇਹਦਾ ਲੜ ਝਾੜ ਚੱਕ ਕੇ ਇਹਦੇ ਉੱਤੋਂ ਦੀ ਪਾਣੀ ਜਾਊ।
ਆ ਪੁਰਾਣਾ ਬੀਬੀ, ਆ ਪੁਰਾਣਾ ਨਾ।
ਇਹਦਾ ਇਹਦੇ ਥੱਲੇ ਵੜ ਜਾਣਾ ਚੱਕ ਇੱਧਰ ਇਕੱਠਾ ਕਰ ਦੂੰਗਾ।
ਉਹ ਬਾਪ ਲਾਉਣਾ ਅਸਮਾਨ ਉਦੋਂ ਲਾ ਲਾਂਗੇ,
ਚੱਕੀਏ ਫੱਟੀ ਫੱਟੀ ਚੱਕ ਕੇ ਇੱਧਰ ਧਰ ਦੀ ਥੱਲੇ।
ਇਹਨਾਂ ਤੇ ਡੰਗ ਲਾਈਏ।
ਆ ਲੜ ਚੱਕ ਲੈ, ਨਵੇਰੇ
ਉਹ ਛੋਟਾ ਰਹਿ ਗਿਆ,
ਇਹ ਆਏ ਚ ਗਲੀਆਂ ਵਾਲੀਆਂ ਨੇ।
ਤੇ ਹੋ ਜਾ ਮੜਾ ਜਾ, ਨਵੇਰੇ ਦੇ ਨਾਲ ਕਰ ਲਾ ਦੇ।
ਨਾਲੇ ਦੇ ਗਿਆ ਨਾਲੇ ਛੋਟਾ ਦੇ ਗਿਆ।
ਪੱਟਿਆ ਕਿੰਨਾ ਕੁ
ਇੱਧਰ ਲੈ ਜਾ ਇਹਨੂੰ, ਇਹਨੂੰ ਇਕੱਠਾ ਕਰ ਦੇ ਕੱਲਾ, ਇਹਨੂੰ ਬਿਠਾ ਲਾ। ਇਹਨੂੰ ਤੇ ਤਾਂ ਐਂ ਪਾਣੀ ਵਿੱਚ ਵਿੱਚ ਵੜ ਜੂ। ਇਹ ਜਿਹਾ ਕਾਗਜ਼ ਹੋਵੇ ਨਾ ਪਾਟੇ ਨਾ ਕਰੇ।
ਉਹ ਤਾਂ ਬਾਹਲਾ ਮੋਟਾ ਹੈ, ਉਹ ਤੇ ਇਹਦੇ ਨਾਨੇ ਨੇ ਦਿੱਤਾ ਸੀਗਾ ਹੈਰੀ ਦੇ ਨੇ।
ਇਹ ਵਿੱਚ ਕਿੰਨਾ ਕਰੇਗਾ ਬਸ ਹਨਾ।
ਆ ਕਾਗਜ਼।
ਹੂੰ ਸੈਲਰਾਂ ਚੋਂ ਢੇਰ ਲਾਉਂਦੇ ਤਾਂ ਕਾਗਜ਼ਾਂ ਦੇ ਕਈ ਦੇ ਕੇ ਗਿਆ ਸੀ ਆਪਾਂ ਨੂੰ, ਪਾਟ ਕੇ ਗਿਆ ਥੋੜ੍ਹਾ ਜਿਹਾ
ਮੈਂ ਇਹਦੇ ਉੱਤੇ ਆ ਜਾ ਚਾੜ ਦੇ
ਸੈਲਰ ਚ ਲੱਗਿਆ ਹੋਇਆ ਸੀ ਰਾਤ ਦੇ ਕੇ ਤਾਂ ਅਸੀਂ ਸੋਚਿਆ ਨਹੀਂ, ਦੇਖਿਆ ਨਹੀਂ ਸੀ ਅੱਗੇ ਕਾਗਜ਼ ਬੰਦ ਕਰ ਰੱਖੇ।
ਆ ਫੱਟੀ ਤੇ ਧਰ ਦੇ ਸਾਰੇ ਕਢਾ ਦਾਂਗੇ। ਹੋਰ ਨਹੀਂ ਤਾਂ ਲੋੜ ਨਹੀਂ ਭਾਈ, ਤੇਰੇ ਦਾ ਪੱਕਾ ਆ ਸਾਰਾ।
ਸ਼ੁਕਰ
ਉਹ ਵਿੱਚ ਕਾਹਨੂੰ ਬੜਾ ਫਿਰਦਾ?
ਕਹਿੰਦੇ ਕਾਗਜ਼ ਪਾਤਾ, ਕਹਿੰਦੇ ਹੁਣ ਤੁਹਾਡੇ, ਕਹਿੰਦੇ ਧੁੱਪ ਨਿਕਲੂਗੀ, ਕਹਿੰਦੇ ਹੁਣ ਮੀਂਹ ਨਹੀਂ ਆਉਂਦਾ।
ਉਹ ਤੇਰੀ ਛੱਤ ਡਿੱਗਦੀ ਆ ਇੱਥੇ। ਹਾਂ, ਵਧੀਆ ਰਿਹਾ ਪਾ ਗਿਆ ਤੂੰ। ਇਹਦਾ ਬਾਲੇ ਇਹਦਾ ਵਿਕ ਗਏ ਸਾਰੇ, ਆਉਂਦੇ ਆ ਹੁਣ ਲੈਣ ਆਈ ਤਿੰਨ ਚਾਰ ਜਾਣੇ।
ਇੱਕ ਨਾਲ ਛਾਤ ਨਾਲ ਛਾਤਰੀ ਵੀ ਮਿਲੂ।
ਹੂੰ।
ਕੱਲਾ ਨਹੀਂ ਮਿਲਦਾ, ਛਾਤਰੀ ਮਿਲੂ ਨਾਲ। ਲਾ।
ਲਾ ਆ ਦੁਕਾਨਾਂ ਵਾਲਿਆਂ ਨੂੰ ਕਾਗਜ਼ ਵੀ ਕਹਿੰਦੇ ਵਾਪਸ ਕਰ ਲਿਓ ਉਹਦੇ।
ਕਿ ਅਸੀਂ ਕਿਹੜਾ ਪੈਸੇ ਮੰਗੇ ਆ ਹਨਾ ਵੀ, ਜੇ ਅਸੀਂ ਮੰਗੇ ਆ ਫੇਰ ਕਹੋ।
ਜੱਗੇ ਜੱਗੇ, ਨਾਲੇ ਅਸੀਂ ਆਹ ਲਫਾ ਆ ਮੋੜ ਆਵਾਂਗੇ ਕਾਗਜ਼ ਬਾਣੀਏ ਨੂੰ, ਆ ਬਾਣੀਏ ਨੂੰ ਕਾਗਜ਼ ਮੋੜ ਆਵਾਂਗੇ। ਕੀ ਕਹਿੰਦਾ?
ਕਹਿੰਦੇ ਗੋਡੇ ਬਾਹਰ ਕੱਢ ਜਾ ਤੂੰ, ਉੱਤੋਂ ਦੀ ਡਿੱਗ ਜਾਏਗੀ।
ਲਓ, ਮੈਂ ਮੈਂ ਨਹੀਂ ਡਿੱਗਦੀ।
ਓਏ ਇੱਟਾਂ ਨਾ ਫੜਾ ਦੇ ਪੰਜ ਦਸ। ਓਏ ਓਮ ਪਾਰਟੀ
ਮੰਮੀ ਦਾ ਕੱਦ ਵਾਲਾ ਲੰਬਾ, ਮੰਮੀ ਨੂੰ ਹੱਸੀ ਜਾਂਦੇ ਨੇ, ਕਹਿੰਦੇ ਤੂੰ ਗੋਡਿਆਂ ਭਾਰ ਖੜ ਜਾ, ਕਹਿੰਦੇ ਤੂੰ ਥੱਲੇ ਡਿੱਗ ਜਾਏਗੀ।
ਮੈਂ ਨਹੀਂ ਡਿੱਗਦੀ, ਤੈਨੂੰ ਦੇਖ ਕੇ ਨਾ ਰੱਜਾ।
ਹਾਂ, ਉਹਨਾਂ ਨੇ ਪੈਪ ਲਾ ਰੱਖੀ ਹੈ, ਪਾਣੀ ਪਾਣੀ ਹੋ ਰਿਹਾ ਉਧਰੋਂ, ਧੋਣ ਧੋਣ ਦਾ ਜ਼ੋਰ ਹੀ ਛੱਡ ਰੱਖਿਆ, ਧੋਈ ਜਾਂਦੇ ਨੇ, ਪੈਪ ਲਾ ਰਹੇ, ਮੋਟਰ ਛੱਡ ਰੱਖੀ ਹੈ, ਲੈ ਦੱਸ ਸਰਿਆ ਪਿਆ।
ਹੋਰ ਦੋਨੇ ਜੀ ਮੁੰਡੇ ਪਏ ਨੇ ਲਾ, ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ ਅੰਦਰੋਂ।
ਆਹ ਖੁੰਝਾ ਜਿਹਾ ਸਹੀ ਕਰ ਦੋ,
ਇਹਨਾਂ ਨੇ ਮੇਰੇ ਵਾਲੀ ਗੱਲ ਕਰਤਾ, ਮੈਂ ਤੜਕੇ ਮੈਂ ਸੁਣਵਾਈ ਮੈਂ ਪਾਣੀ।
ਮੀਂਹ ਹਟ ਗਿਆ, ਹੁਣ ਇਹਦੇ ਵਿੱਚ ਗਰਮੀ ਲੱਗਣ ਲੱਗ ਗਈ ਪੂਰੀ।
ਆਹ ਕਰ ਲਓ। ਇੱਥੇ ਨਾ ਇੱਥੇ ਇੱਕ ਇੱਟ ਜੀ ਪਈ ਸੀ ਇੱਥੇ ਅੱਧੀ ਜਿਹੀ, ਉਹ ਧਰ ਦੋ ਆਹ ਖੁੰਝੇ ਤੇ।
ਬਾਲਾ ਕੋਠੇ ਨਾ ਚੜ ਇਹਨਾਂ ਦੇ ਖਰਾਬ।
ਕਿਹੜੇ ਤੇ?
ਆ ਇੱਥੇ ਮੈਂ ਕਿੱਥੇ ਦੇਖੀ ਸੀ ਅੱਧਾ ਕੁ ਰੋੜਾ ਜਿਹਾ, ਉਹ ਚੱਕ ਕੇ ਧਰਤਾ ਪਾਪੇ ਨੇ।
ਪੰਤਾਲਾ ਦਾ ਕਹਿੰਦੇ ਲਕੋ ਤੱਪਾ ਇੱਥੋਂ
ਹੈ ਪੰਤਾਲੇ ਤੋਂ ਕੀ ਕਰਾਉਣਾ ਜਦੋਂ ਪਾਣੀ ਨਾ ਆਇਆ ਥੱਲੇ?
ਪੰਤਾਲਾ ਕਿਉਂ
ਲੈ
ਪਾਣੀ ਉਹ ਲੰਘੂ ਕਿੱਥੋਂ ਦੀ?
ਪੰਤਾਲਾ ਤਾਂ ਲੰਘਾਉਣਾ ਹੀ ਹੈ ਕਾਮਲੇ ਬੰਦਿਓ।
ਤੂੰ ਉੱਤਰ ਜਾਂ ਨਹੀਂ ਚੱਕਦੇ ਕਾਗਜ਼?
ਉਹ ਵੀ ਉੱਤਰ ਗਈ ਅੱਜ, ਇੱਥੇ ਹੀ ਮੰਗਾ ਲਾ ਚਾਹ।
ਉਹ ਜਾਂਦੀ ਨਹੀਂ ਉਹਨੂੰ, ਐ ਵੀ ਸੱਚੀ ਨਾ ਲੈ ਜਾ ਲਾ ਕੇ।
ਹੋਰ
ਅਸੀਂ ਤਾਂ ਜਾਂਦੇ ਆ, ਵਗ ਜਾ।
ਪਾ ਤਾ ਇਸ ਤਾਂ।
ਅਸੀਂ ਤਾਂ ਜਾਂਦੇ ਆ, ਮੈਂ ਕਿਹਾ ਵਗ ਜਾ।
ਬਸ ਇੰਨਾ ਲੰਮਾ ਥੋੜੀ।
ਇਹ ਮੈਂ।